ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਾਕੀ ਮੇਰੀ ਇੱਕ ਮੇਨ ਗੱਲ ਤੁਹਾਡੇ ਨਾਲ ਆਪਾਂ ਸਟਾਰਟਿੰਗ 'ਚ ਕਰ ਲੈਂਦੇ ਹਾਂ ਤੇ ਜ਼ਿਆਦਾ ਟਾਈਮ ਨਹੀਂ ਖਰਾਬ ਕਰਨਾ। ਅੱਜ ਆਏ ਹੋਏ ਆ ਪਿੰਡ ਮੋਟਰ ਤੇ ਕਾਫੀ ਦਿਨਾਂ ਬਾਅਦ, ਅੱਜ ਕਿਉਂਕਿ ਕੰਮ ਸੀਗਾ ਬੰਦ। ਤੇ ਜਿਹੜਾ ਤੁਸੀਂ ਇੰਨਾ ਪਿਆਰ ਦੇ ਰਹੇ ਆ, thank you so ਮੱਚ ਸਾਰਿਆਂ ਦਾ। ਤੇ ਇੰਨੇ ਨੇ ਭਰ ਭਰ ਕੇ ਕਮੈਂਟ ਆ ਰਿਹਾ ਤੇ ਆਪਣਾ ਸਬਸਕ੍ਰਾਈਬਰ ਸੱਤ ਸੌ ਪਲੱਸ ਹੋ ਗਿਆ ਤੇ ਛੇ ਸੌ ਦਸ ਦੂਸ ਬਸ ਸਟਾਰਟ ਕਰਿਆ ਸੀਗਾ ਤੇ ਕੰਮ ਐ ਸਿਰੇ ਹੋਇਆ ਪਿਆ, ਓਕੇ ਦੀ ਰਿਪੋਰਟ। ਤੇ ਛੇਤੀ ਹੀ ਤੁਹਾਡੇ ਦਾ ਪਿਆਰ ਦੇ ਨਾਲ ਆਪਾਂ ਚੈਲੰਜ ਕੰਪਲੀਟ ਕਰ ਲੈਣਾ। ਅੱਜ ਹੋ ਗਈ ਦੋ ਤਰੀਕ ਤੇ ਮੇਰੀ ਸਲਾਹ ਸੀਗੀ ਆਪਾਂ ਵਲੌਗ ਪੂਰੇ ਤੀਹ ਤੇ ਤੀਹ ਦਿਨ ਅਪਲੋਡ ਕਰੀਏ। ਚਲੋ ਵੇਖਦੇ ਹਾਂ, ਕੋਸ਼ਿਸ਼ ਕਰਾਂਗੇ ਹੁਣ ਆ ਜਿਹੜਾ ਚੈਲੰਜ ਲਿੱਤਾ, ਕੋਸ਼ਿਸ਼ ਕਰਦੇ ਹਾਂ ਇਹਨੂੰ। ਤੇ ਬਾਕੀ ਸਟਾਰਟ ਕਰਦੇ ਹਾਂ ਅੱਜ ਦਾ ਵਲੌਗ ਵੀ, ਕੋਸ਼ਿਸ਼ ਕਰਾਂਗੇ ਹੁਣ ਰੋਜ਼ ਅਪਲੋਡ ਕਰਾਂਗੇ ਇਹਨੂੰ ਵੀ। ਅੱਜ ਪੂਰਾ ਕੰਟੀਨਿਊ ਕਰਕੇ ਚੈਨਲ ਨੂੰ ਪਾ ਦਾਂਗੇ। ਜਿਹੜੇ ਦੋ ਦਿਨ ਟੁੱਟ ਗਏ ਉਹ ਵੀ ਵੀਡੀਓ ਆਪਾਂ ਪੂਰੀਆਂ ਉਹ ਕਰਾਂਗੇ। ਮਾਰੂ ਮੈਂ? ਹਾਂ,
ਹਵਾ ਬਣ ਗਈ।
ਨਹੀਂ ਇੱਥੇ ਹੀ ਆ, ਮੋਟਰਸਾਈਕਲ ਦਾ ਹੋਰੀ ਖੜਿਆ।
ਉਹ ਬੈਂਬੂ ਖੜੇ ਉਹਦੇ ਕੋਲ।
ਬੈਂਬੂ ਜਰ ਉਹ ਵਾਲਾ ਖੇਤ ਪਾਉਂਦੇ ਆ ਆਪਾਂ। ਚੱਲ ਉੱਥੇ ਪਾ ਕੇ ਹੁੰਦਾ ਮੈਂ।
ਕਿਹੜਾ?
ਉਹ ਦੇਖੋ ਸਾਰਾ ਆਪਾਂ ਪਾ ਦੇਣਾ ਉਹ।
ਚੱਲ ਆਹ ਜਿਹੜੇ ਤੇ ਗੰਨਾ ਖੜਾ।
ਲੈ ਫੋ ਹਾਂ ਆਹ ਗੰਨੇ ਵਾਲਾ ਉਰਲਾ। ਲੈ ਫੋਨ ਤਾਂ ਫੜ ਦੂੰ।
ਚੱਲ ਮਾਰ ਚੱਲ।
ਚਾਬੀ ਕਿੱਥੇ ਗਈ ਇਹਦੀ?
ਚਾਬੀ ਇਹਦੇ ਵਿੱਚ ਹੀ ਹੋਊਗੀ।
ਕਿੱਥੇ ਗਈ?
ਉਹ ਸੰਧਾਰੇ ਇੱਥੇ ਤਾਂ ਰੱਖੀ ਦੀ। ਦੇਖੀ ਕਿਤੇ ਟੈਂਪੂ ਵਾਲੀ ਤਾਂ ਨਹੀਂ ਲੱਗਦੀ ਚਾਬੀ ਇਹਨੂੰ।
ਚਾਬੀ ਵੀ ਆ ਗਿਆ ਭੈਣ ਚੋਦੀ, ਕਿੱਥੇ ਗਈ ਸਾਲੀ ਹੁਣ? ਇੱਕ ਮਿੰਟ, ਥੱਲੇ ਤਾਂ ਨਹੀਂ ਗਿਰ ਗਈ? ਆ ਪਈ ਲਗਜ਼ਰੀ ਫੀਲ ਦੇਖੀ।
ਓਏ ਇੱਕ ਤੈਨੂੰ ਮੈਂ ਚੀਜ਼ ਦਿਖਾਵਾਂ, ਇਹ ਹੋਰ ਪਾਸੇ ਤੇ ਵੀ ਸਟਾਰਟ ਹੋ ਜਾਂਦਾ।
ਹਾਂ, ਉਹ ਨਹੀਂ ਨਹੀਂ,
ਇਹ ਦੇ ਇਹ ਉਹ ਖੜ ਜਾ ਖੜ ਜਾ ਖੜ ਜਾ, ਇਹ ਚੱਲ।
ਚੱਲ ਉਹ ਗੇਅਰ 'ਚ ਕਰਤਾ, ਗੇਅਰ 'ਚ ਕਰਤਾ ਹੈ।
ਹਾਂ ਦੇਖਿਆ, ਮੁੰਡਾ ਗੁੱਸਾ ਹੋਇਆ ਵਾ, ਉਹ ਜਾ ਰਿਹਾ। ਅੱਜ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ। ਅੱਜ ਲਾਣ ਡਿਆ ਪਿਆਜ਼। ਉਹ ਆਇਆ ਭਰਾਵਾ। ਅੱਜ ਦੇਖਦੇ ਆ ਕਿੱਥੇ ਜਾਊਗਾ ਉਹ।
ਹੋਰ ਸਰ ਕੀ ਹਾਲ ਚਾਲ ਆ ਜੀ ਤੁਹਾਡਾ? ਨਹੀਂ ਸਰ ਤੁਸੀਂ ਹੋਰ ਸਰ ਨਵੀਂ ਤਾਜੀ ਗੱਲਬਾਤ?
ਬਸ ਪੁਰਾਣੀ ਓ ਆ।
ਹੋਰ ਕਿਵੇਂ ਹੋ?
ਬਸ ਠੀਕ ਆ, ਚੱਲ ਠੀਕ ਆ, ਜਾਓ ਹੁਣ।
ਹੋਰ ਨਹੀਂ ਅੱਜ ਕੱਲ ਤੁਸੀਂ ਇੰਨਾ ਸਾਈਡ ਜਗ੍ਹਾ ਤੇ ਰਹਿੰਦੇ ਹੋ ਯਾਰ।
ਤੁਹਾਡਾ ਮੂੰਹ ਦੇਖ ਲੈਂਦਾ ਤਾਂ ਸਾਈਡ ਆ ਹੋ ਜਾਂਦਾ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਅੱਛਾ ਆਦੇ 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 ਬੁੱਜੜ ਡਰਾਈਵਰ ਆ ਰਿਹਾ, ਬੁੱਜੜ ਇਹ ਕਿੱਥੇ ਆ? ਆਦੇ ਬੁੱਜੜ ਉਹ ਸਾਲੇ ਨੇ ਗੇਰ ਲਿਆਂਦੇ ਆਂਦੇ, ਉਹ
ਉਹਨੂੰ ਕਿਹੜਾ ਚਲਾਉਣਾ ਆਉਂਦਾ ਉਹਦੇ।
ਉਹ ਫਸਾ ਲਿਆ, ਉਹ ਥੈਲਾ ਫਸਾ ਲਿਆ, ਉਹਦੇ ਉਹਦੇ ਥੈਲਾ ਖਿੱਚੀ ਆ ਰਿਹਾ ਨਾਲ।
ਆਹੋ ਤੇ ਚੱਲ ਠੀਕ ਹੈ ਜੀ, ਹੁਣ ਤੁਸੀਂ ਉਹਦੇ ਕੋਲ ਜਾਓ, ਮੈਨੂੰ ਨਾ ਦੁਖੀ ਕਰੋ।
ਆ ਮੇਰੀ ਗੱਲ ਸੁਣ, ਕਿਹਦੇ ਕੋਲ ਗੱਲਾਂ ਮਾਰ ਰਿਹਾ?
ਤੈਂ ਟਿੰਡੀਆਂ ਲੈਣੀ,
ਓਹੋ ਕੰਪੈਨ ਚੱਲ ਰਹੀ ਹੈ ਹੁਣ, ਵਧੀਆ ਸੀਜ਼ਨ ਲਾ ਜਾਂਦੇ।
ਬੱਟਾ ਖਾਣਾ ਉਹਦੇ ਦੇਖ ਲੈ ਬੱਚੇ ਤੋਂ।
ਨਹੀਂ ਇਹ ਮੁੰਡਾ ਇਹਨੇ ਇਹਨੇ ਮੁੰਡੇ ਨੇ ਆਪਣੀ ਨਵੀਂ ਮਸ਼ੀਨ ਲਿੱਤੀ ਹੈ ਹੁਣ, ਹੈ ਤਾਂ ਥੋੜੀ ਜਿਹੀ ਉਹ ਪੁਰਾਣੀ ਆ, ਇੱਕ ਅੱਧਾ ਸੀਜ਼ਨ ਇੱਕ ਅੱਧਾ ਸੀਜ਼ਨ ਲਾਇਆ ਵਾ ਮਸ਼ੀਨ ਨੇ, ਪਰ ਐਂ ਆ ਮਸ਼ੀਨ ਵਧੀਆ ਏ। ਆ ਤੇ ਜਿਹਨੂੰ ਮੰਗਵਾ ਕੋਈ ਸਾਈਕਲ ਨਹੀਂ ਦਿੰਦਾ, ਅੱਜ ਟਰੈਕਟਰ ਤੇ ਬੈਠਾ ਦੇਖੋ।
ਜੱਗੇ ਦਾ ਕੰਮ ਨੂੰ ਆਈਆ, ਜੱਗੇ ਤੋਂ ਜੱਗੇ ਦਾ ਤਿਆਰ ਕਰਾ ਕੇ ਲਿਆਂਦਾ ਜੱਗੇ ਬਹੁਤ।
ਇਹ ਜੱਗੇ ਤੇ ਤਿਆਰ ਕਰਾ ਕੇ ਲਿਆਂਦਾ ਟਰੈਕਟਰ ਆਪਾਂ। ਜੱਗਾ ਬਾਈ ਟਾਇਰ ਪਾਣਾ ਭੁੱਲ ਗਿਆ ਇਹਦੇ ਵਿੱਚ। ਖੜ ਜਾ ਖੜ ਜਾ ਖੜ ਜਾ, ਚੱਲ ਬਾਈ ਜਿੰਨਾ ਮਰਜੀ ਤਕੜੀਆਂ। ਅਰੇ ਬਾਈ ਮੁੰਡਾ ਵਲੌਗ ਸ਼ੂਟ ਕਰ ਰਿਹਾ ਬਾਈ। ਮਾੜੇ ਡਰਾਈਵਰਾਂ ਦੇ ਹੱਥ ਚੰਗਾ ਟਰੈਕਟਰ ਆ ਜਾਵੇ ਤਾਂ ਹੀ ਕੁਝ ਹੁੰਦਾ ਏ ਬਾਈ। ਲਿਫਟ ਵੀ ਇਹ ਦੂਏ ਲੋਟ ਦਾ ਆ। ਤੇਰਾ ਹੱਥ ਦੇ ਦੇਣਾ ਮੈਂ ਥੱਲੇ, ਆ ਦੇਖ ਆ ਦੇਖ, ਥੱਲੇ ਦੇ ਦੂੰਗਾ ਫੋਨ ਨੂੰ। ਕਹਿੰਦਾ ਕੰਮ ਆਣ ਨਾ ਸੁਨੱਖੀਆਂ ਨਾਰਾਂ, ਔਖੇ ਵੇਲੇ ਟੈਂਪੂ ਖੜਦੇ। ਆ ਖੜਾ ਸਾਡਾ ਯਾਰ। ਓਏ ਮੈਂ ਫੋਨ ਕਰ ਦੇਣਾ ਥੱਲੇ, ਜੈਕ ਡਾਊਨ ਕਰ ਇਹਦਾ।
ਥੱਲੇ ਉੱਤਰ ਜਾਂ ਉੱਪਰ ਕਾ ਕਰਦਾ ਖੜਿਆ? ਜੈਕ ਡਾਊਨ ਗੱਡੀ 'ਚ ਬੈਠਾ। ਉਹ ਮੈਂ ਸਟੰਟ ਕਰਦਾ, ਸਟੰਟ। ਉਹ ਮੈਂ ਸਟੰਟ ਕਰਦਾ।
ਦਿਖਾਈ
ਮਾੜੇ ਬੰਦੇ ਕਰਦੇ।
ਦਿਖਾਈ,
ਓਏ ਓ ਜੀ, ਉਹ ਮੈਂ ਸਟੰਟ ਕਰਾਂ, ਸਟੰਟ।
ਠੀਕ ਦਿਖਾ ਦੇ ਮੂੰਹ ਤਾਂ ਦਿਖਾ।
ਉਹ ਜਾ,
ਹਾਂਜੀ ਕੀ ਹਾਲ ਹੈ ਜੀ?
ਮੈਂ ਠੀਕ ਜੇ ਫੋਨ ਕਰਦਾ।
ਕਰਾਈ ਗੱਲ ਆ। ਨਹੀਂ ਕੁਝ ਗਲਤ ਬੋਲਦਾ।
ਕੌਣ ਕਰਦਾ?
ਉਹ ਪਾਸੇ ਹੋ ਜਾ, ਉੱਪਰ ਚੜਵਾਉਣਾ ਤੁਸੀਂ।
ਮੇਰੀ ਗੱਲ ਸੁਣੋ, ਫੁੱਲ ਸਪੀਡ ਗਲਾ ਉੱਪਰ ਮਾਰ।
ਜਾਣ ਦੇ ਕਣਕ ਚ ਤਾਂ ਹੱਥ ਦਿੱਤਾ।
ਚੱਲ
ਮਾਲਾ ਬੈਠੇ ਪੰਨ ਲਾ ਦੇਣੇ ਉਹਨੇ ਤੈਨੂੰ ਕੁੜੀ ਹੁੰਦਾ।
ਬਾਈ ਮਾੜੇ ਬੰਦੇ ਤਕੜੇ ਬੰਦਿਆਂ ਦੇ ਅੱਗੇ ਮਾੜਾ ਟਰੈਕਟਰ।
ਮਾੜਿਆ ਬੰਦਿਆ ਅੱਗੇ ਤਗੜੇ ਟਰੈਕਟਰ ਨਹੀਂ ਚੱਲਦੇ ਹੁੰਦੇ।
ਹਾਂ, ਜਿਹਨੂੰ ਅਸੀਂ ਕਦੇ ਸਾਈਕਲ ਨਹੀਂ ਦਿੰਦੇ ਆਪਣਾ ਮੰਗ ਮਾ, ਅੱਜ ਦੇਖੋ ਟਰੈਕਟਰ ਚਲਾ ਰਿਹਾ ਮਾਰਾ।
ਉਹ ਵੀ ਮੰਗਦਾ।
ਹੋਰ ਬਾਈ ਕੀ ਹਾਲ ਆ?
ਬਸ ਯਾਰ ਮਾੜਾ ਹੀ ਆ।
ਨਹੀਂ ਬਾਈ, ਫਿਰ ਹੁਣ ਤੂੰ ਕਿੱਧਰ ਰਹਿਣਾ ਅੱਜ ਕੱਲ?
ਮੈਂ ਧਰਤੀ ਤੇ ਹੀ ਰਹਿਣਾ।
ਨਹੀਂ ਤੇਰੀ ਮਸ਼ੀਨ ਜਿਹੜੀ ਕਿੱਧਰ ਚੱਲਦੀ ਆ? ਓ ਇੱਕ ਤੈਨੂੰ ਚੀਜ਼ ਦੱਸਾਂ, ਉਧਰ ਦੇਖ, ਆ ਦੇਖੋ, ਆ ਹਾ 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 ਮਸ਼ੀਨ ਨੇ ਇਹ ਮਸ਼ੀਨ ਵੱਜੀ ਹੋਊਗੀ ਉਰੇ।
ਐਂ ਦਾ
ਆ ਦੇਖੋ ਜੀ, ਇਹਦੇ ਫਿਰ ਮਸ਼ੀਨ ਚੱਲੀ, ਇਹ ਉਹ ਬੁੱਗੀ ਵੱਜੀ ਆ। ਉਹ ਹਟ ਜਾ, ਆਇਆ ਆ, ਕਿਆ ਨਾਮ ਹੈ ਇਹਦਾ?
ਹਟ ਜਾ ਯਾਰ। ਹਾਂ ਨੂੰ ਤਾਂ ਲੈਣੀ ਕਰੀ ਪਈ ਆ।
ਆ ਮੇਰਾ ਸ਼ੇਰੂ।
ਕੰਨ ਦੁਖਦਾ ਉਹਦਾ ਨਾਲ।
ਹੂੰ
ਓਏ ਭੈਣ ਕੱਢ
ਆ ਆ ਆ ਯੋ ਨਜ਼ਾਰੇ ਲੈ ਰਿਹਾ ਬਾਈ।
ਉਹ ਮੈਂ ਵੀ ਚਲਾਉਣਾ।
ਆਹ ਦੇ ਕੁੱਤਿਆਂ ਦਾ ਸਰਦਾਰ ਜਾ ਰਿਹਾ ਬਾਈ। ਹਾਂ ਆ ਮਨਦੀਪ, ਤਾਂ ਕੁਝ ਨਹੀਂ ਕਰਨਾ, ਮੈਂ ਆਹ ਰੱਖ ਲਿਆ ਟਰੈਕਟਰ ਦੇ ਉੱਪਰ ਨੂੰ ਲੈ ਕੇ ਆਣਾ ਫੋਨ ਦੇ। ਆਣ ਦੇ, ਆਣ ਦੇ, ਆਣ ਦੇ, ਹਲ ਰੱਖ ਦੇ, ਹਲ ਰੱਖ ਦੇ,
ਥੱਲੇ ਪਾ, ਥੱਲੇ
ਚੱਲ ਚੱਲ ਚੱਲ
ਥੱਲੇ ਵੜ ਥੱਲੇ।
ਚੱਲ
ਮੈਂ ਥੋੜੇ ਥੱਲੇ ਦਾ ਵੜ।
ਚੱਲ,
ਉਹ ਮਾਰਾ ਥੱਲੇ ਵੜ।
ਆ ਲੈ
ਯਾਰ ਨਹੀਂ ਦੇਖਦਾ ਮੇਰੇ
ਹੋਰ।
ਉਹ ਤੇਰਾ ਤੇ ਬਾਗਾ ਹੋ ਗਿਆ। ਉਹਨਾਂ ਨੇ ਤਾਂ ਜਾਣ ਕੇ ਤੜਵਾ ਦੇਵੇ।
ਹਾਂ।
ਆ ਜਾ। ਹਾਂ, ਕਿਆ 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 ਹੈ?
ਵੱਢ ਦਿੰਦੀ ਸਾ।
ਓਏ ਜੋਤ, ਫੜ ਲੈ ਭੈਣ ਚੋਦ, ਕਿਤੇ ਜੋਤ ਫੜ ਲੈ ਯਾਰ, ਕਿਤੇ ਪੈ ਜਵੇ।
ਖਾ ਜਾ, ਖਾ ਜਾ, ਚੱਕ ਦੇ।
ਜਨੀ ਆ ਜਨੀ ਚੱਲ।
ਐ, ਜੋਨੀ ਚੱਕ ਦੇ।
ਉਹ ਹਟ ਜਾ, ਇਹ ਤਾਂ ਵੜ ਦਿੰਦਾ ਹੁੰਦਾ ਯਾਰ।
ਚੱਕ ਦੇ ਜੋਨੀ।
ਉਹਨੂੰ ਫੜ ਉਹਨੂੰ।
ਉਹ ਭੈਣ ਦਾ ਆ ਗਿਆ, ਕਿਤੇ ਇੱਥੇ ਟੀਕੇ ਲਵਾਣੇ ਪੈ ਗਏ।
ਉਹ ਨਹੀਂ ਵੜਦਾ ਯਾਰ।
ਤੈਨੂੰ ਦਿਖ ਨਹੀਂ ਰਿਹਾ, ਚਿੱਟਾ ਕੱਪੜੇ ਆ।
ਉਹ ਯਾਰ ਉਹਨੇ ਕਿਹੜਾ ਲਵੇਟ ਤੇ ਆ।
ਦੋਹੇ ਕੁੱਤੇ ਜਾ ਰਹੇ,
ਬੜਾ ਭਾਈ ਇੱਕ ਛੋਟਾ ਭਾਈ।
ਦੋਹੇ ਕੁੱਤੇ ਲੰਘ ਗਏ। ਚੰਗੀ ਤਰ੍ਹਾਂ ਗੁੱਡੀ ਆ, ਤਾਂ ਹੀ ਦਿਹਾੜੀ ਦੇਣੀ ਅੱਜ। ਆ ਢਿੱਡਲ ਬਹੁਤ ਹੁੰਦਾ।
ਰੱਖਦਾ ਖੱਬਲ ਕੱਢ ਕੇ ਰਹਿੰਦਾ ਤੇਰਾ ਯਾਰ ਮਿੱਠੀ ਐ, ਤੇਰੀ ਰੱਖਦਾ ਖੱਬਲ ਕੱਢ ਕੇ। ਆ ਜਿੰਨੀ ਵੀ ਜ਼ਮੀਨ ਦਿਖ ਰਹੀ ਹੈ ਨਾ ਤੁਹਾਨੂੰ,
ਹਾਂ, ਜਿੰਨੀ ਵੀ ਦਿਖਦੀ ਹੈ ਬਈ ਆ,
ਇਹ ਸਾਰੀ ਆਪਣੀ ਨਹੀਂ ਹੈਗੀ। ਜਿੱਥੇ ਕੁ ਖੜੇ ਇੰਨੀ ਕੁ ਜਗ੍ਹਾ ਹੈ ਉਹ ਆਪਣੀ,
ਝੂਠ ਨਾ ਬੋਲੋ। ਉੱਥੇ ਤੇ ਲੈ ਕੇ ਉਹ ਖੁੰਝਾ, ਉਹ ਉਧਰ, ਉਹ ਵੀ ਆਪਣੇ ਉਹ ਵਾਲਾ ਖੁੰਝਾ, ਉਹ ਖੁੰਝਾ।
ਰੋਡ ਤੱਕ ਆਪਣੀ।
ਆ ਗਿਆ
ਡੈਡੀ ਕਹਿੰਦੇ ਜੱਗੇ ਬੌਸ ਤੇ ਟਰੈਕਟਰ ਤਿਆਰ ਕਰਾਉਣਾ। ਕਹਿੰਦੇ ਜੱਗੇ ਬੌਸ ਤੇ ਤਿਆਰ ਕਰਾਉਣਾ ਟਰੈਕਟਰ ਆਪਣੇ ਵਾਲਾ।
ਪਿਆਰ ਨਹੀਂ ਕਰਾਉਣਾ ਆਪਣੇ ਜੀ ਆ। ਆ ਕੇ ਗੰਦ ਪਾਤਾ ਤਾ ਵੀਰ, ਆਹ ਕਦੇ ਖੰਡਾ ਰਿਹਾ ਯਾਰ ਹਿਸਾਬ ਨਾਲ। ਉਹ ਨੂੰ ਕੋਈ ਚੱਕਰ ਨਹੀਂ, ਮਿੱਟੀ ਨਹੀਂ ਗੱਲ ਲੱਗੀ ਰਿਹਾ ਮੈਂ
ਪੂਰੇ ਪਾਣੀ ਪੂਰੇ ਪਾਣੀ ਦਾ ਪਾਣੀ।
ਉਹ ਚੋਚਾ ਪਤਾ
ਓਏ ਸਰਦਾਰ।
ਤੈਨੂੰ ਦੁਕਾਨ ਤੈਨੂੰ ਕਰਕੇ ਉੱਤੇ ਲੱਖ ਮੈਂ ਤੈਨੂੰ ਦੇ ਦੂੰਗਾ, ਨਹੀਂ ਤਾਂ ਦੁਕਾਨ
ਉਹ ਯਾਰ ਬੜਾ ਬੰਦਾ ਇਹਦੇ ਬਾਪ ਦੀਆਂ ਮਸ਼ੀਨਾਂ ਡੈਡੀ।
ਬਾਹਰ ਤੂੰ ਰਹਿਣ ਦੇ, ਕੋਈ ਗੱਲ ਨਹੀਂ। ਤੂੰ ਇਹਦੇ ਨਾਲ ਪਿੱਛ ਨਾ ਖਾ।
ਨਹੀਂ ਬੋਲਦਾ ਤੇਰੀ ਗੱਲ ਚ।
ਵਧੀਆ ਪੁੱਤ, ਗਰਮੀਆਂ ਨਜ਼ਾਰੇ ਲੈ ਕੇ ਆਪਾਂ ਆਪਣੇ ਬੰਨ ਬੰਨ ਵੇਚਾਂਗੇ ਭੈਣ ਚੋ, ਨਾਲੇ ਜਦ ਮਰਜ਼ੀ ਵੇਚਣ ਦਾ, ਲੋਕਾਂ ਦੇ ਖਰਾਬ ਹੁੰਦੇ ਹੋ ਰਹਿੰਦੇ ਆ, ਹਰ ਸੀਜ਼ਨ ਲੋੜ ਪੈਂਦੀ ਆ। ਜੇ ਤੂੰ ਛੇ ਮਹੀਨੇ ਤੰਗ ਰਹੂੰਗਾ ਸਿਆਲਾਂ 'ਚ ਤਾਂ ਉਹ ਜਿਹੀ ਹੋ। ਹਾਂਜੀ।
ਵੈਲਡਰ ਆਏ ਹਰਪ੍ਰੀਤ, ਤੈਨੂੰ ਪਤਾ ਨਹੀਂ ਡੈਡੀ, ਵੈਲਡਰ ਆਏ।
ਹੈਂ, ਬਣਾ ਦੇਣਾ ਬਿਲਡਰ, ਅਸੀਂ ਲਿਆਉਣਾ ਹੀ ਆ। ਬਿੰਦੇ ਨੇ ਵੀ ਲਿਆਉਣਾ ਜੁਗਾੜ ਅਸੀਂ ਤਾਂ ਬਿੰਦੇ ਨੇ ਯਾਰ ਛੋਟੂ ਨੇ ਕਰ ਦੇਣਾ ਮੋਟਰ ਮੋਟਰਾਂ।
ਲੈ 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 ਲੈ, ਕੈਮਰਾ ਦੇਖਿਆ ਨਹੀਂ ਜਦ ਇਹਨਾਂ ਦੇ ਲੱਛਣ ਪਛਣੇ ਹੋਣ ਲੱਗ ਜਾਂਦੇ ਆ। ਅੱਜ ਖਾਣ ਆਏ ਮੈਂ ਕਿਹਾ ਪੀਜ਼ਾ, ਕਹਿੰਦੇ ਪਾਰਟੀ ਚਾਹੀਦੀ ਅੱਜ।
ਆਹ ਬੰਦਾ ਪਾਰਟੀ ਕਰਦਾ ਇਹ।
ਕੌਣ? ਮੈਂ ਕਹਦੇ ਨੌ ਦੀ ਪਾਰਟੀ ਕਰੂੰਗਾ?
ਇੱਧਰ ਨੂੰ ਉਂਗਲੀ ਕਰਦਾ, ਉਂਗਲੀ ਇੱਧਰ ਨੂੰ ਕਰਦਾ।
ਆਪ ਦੀ ਕਰਿਓ।
ਪੈਸਾ ਵਾਧੂ ਐਂ ਬੜਾ। ਹਾਂ ਬਾਈ, ਇੱਕ ਸਾਨੂੰ ਕੈਫੇ ਵਧੀਆ ਨਹੀਂ ਮਿਲਿਆ।
ਹਾਂ ਬਲੋ ਬਲੋ ਬਲੋ।
ਚੱਲ ਹੈ
ਅੱਛਾ, ਕਿੰਨੇ ਵਾਲਾ ਪੀਜ਼ਾ ਕਰਾਇਆ?
ਤੇਰੀ ਸੋਚ ਨਾਲੋਂ ਵੱਡਾ ਹੈ
ਸਾਡੇ ਹੋ ਗਈ ਪੀਜ਼ਾ ਖਾਂਦੇ ਖਾਂਦੇ ਹੀ ਲੜਾਈ। ਮੈਂ ਏਦਾਂ ਹੀ ਮਾੜਾ ਮੋਟਾ ਬਹਿਸ ਵੀ ਅਸੀਂ ਮੈਂ ਇੱਥੇ ਤੋਂ ਆ ਗਿਆ, ਮੋਟਰ ਤੇ ਆ ਗਿਆ, ਅਸੀਂ ਹੁਣ ਪੀਜ਼ਾ ਪੈਕ ਕਰਾ ਕੇ ਲਿਆਏ ਆ। ਪਹਿਲਾਂ ਬਰਗਰ ਦਾ ਹੀ ਖਾਇਆ, ਉਹਦੇ ਬਾਅਦ ਕੋਕ ਲੈਣ ਭੇਜਿਆ ਇਹਨੂੰ, ਸਾਡੀ ਹੋ ਗਈ ਬਹਿਸ, ਮੇਰੀ ਆ ਨਹੀਂ ਉਹ ਇਹਦੀ ਗੱਲ ਜਦ ਨੂੰ ਕੋਕ ਲੈਂਦਾ ਲੈਂਦਾ ਉਹ ਪਹੁੰਚ ਗਿਆ ਮੋਟਰ ਤੇ। ਹੁਣ ਦੇਖਦੇ ਆ ਕਿਆ ਬਣਦਾ, ਉੱਥੇ ਜਾ ਕੇ ਖਾਊਗਾ ਪੀਜ਼ਾ ਕਿ ਨਹੀਂ।
ਇਹ ਮੈਂ ਜੇ ਪੀਜ਼ਾ ਦਾ ਉਹਦਾ ਤਾਂ ਚੱਕਰ ਬਣਾ।
ਉਹੀ ਗੱਲ, ਪੀਜ਼ੇ ਵਰਗਾ ਤਾਂ ਮੂੰਹ ਹੋ ਗਿਆ। ਕਿਆ ਕਹਿੰਦਾ? ਗਾਲਾਂ ਕੱਢਦਾ, ਜਾ ਕੇ ਪੁੱਛਦੇ ਆ।
ਤੇਰੀ ਭੈਣ ਨੂੰ ਮਿਲਦਾ ਤਾਂ ਮੈਂ
ਪੀਜ਼ਾ, ਚੱਲ ਪੀਜ਼ਾ ਪਾਰਟੀ ਕਰੀ ਆ।
ਪਾਰਟੀ ਕਰ ਰਿਹਾ।
ਹਾਂ, ਕਿਹਦੂ?
ਉਹਦਾ ਨੰਬਰ ਦੇ ਦੂੰ।
ਉਹਦੇ ਰੱਖ ਯਾਰ, ਖਾਣਾ ਨਹੀਂ ਤਾਂ ਹੋ ਨਹੀਂ।
ਦੱਸ ਕਿਹਦੇ
ਓ ਯਾਰ ਮਾੜੀ ਮੋਟੀ ਨਾ ਬਾਹਰ ਅੰਦਰ। ਮਨਦੀਪ, ਮੈਂ ਤੈਨੂੰ ਵੀਹ ਵਾਰੀ ਕਿਹਾ ਮੈਂ ਰਿਹਾ ਗਲਤ ਕਿਆ?
ਨਹੀਂ, ਜਾਂ ਤੂੰ ਆਪ ਚੌੜ ਕਰਦਾ ਫਿਰ ਹੈ, ਜਾਂ ਤੈਨੂੰ ਮੈਂ ਕਿਹਾ ਕਿ ਨਹੀਂ ਹੈਗਾ ਫੈਂਟਾ,
ਇੱਕ ਗੱਲ ਦੱਸ ਯਾਰ, ਮੈਂ ਤੇਰੇ ਦਾ ਤੇਰਾ ਮਤਲਬ ਹੀ ਨਹੀਂ ਬਣਦਾ।
ਕਿਆ ਮਤਲਬ ਆ?
ਮ- ਭੈਣ ਦੀ ਲੰਨ ਜਿੱਥੇ ਮਰਜ਼ੀ ਤੇ ਆਵੇ ਚੀਜ਼, ਉੱਥੇ ਇੱਥੇ ਕਾਹਤੇ
ਉਹ ਉਹ ਕਿੱਥੇ ਲੈ ਕੇ ਆਊਗਾ ਉਹ ਹੈ? ਉਹ ਉਧਰ ਉਹ ਦੁਕਾਨ ਵਾਲੇ ਦੀਦੀ ਭੱਜਣੇ ਨੇ ਫਿਰ, ਕਹਿੰਦੀ ਮੈਂ ਜਾਣਾ ਛੇਤੀ ਕਾ ਦੁਕਾਨ, ਮੈਂ ਦੁਕਾਨ ਬੰਦ ਕਰਨੀ ਆ। ਇਹ ਕਹਿੰਦਾ ਛੇਤੀ ਬੋਲ, ਛੇਤੀ ਬੋਲ। ਮੈਂ ਕਿਹਾ ਲਿਆ ਹੁਣ।
ਫਿਰ ਮੈਂ ਹਲੇ ਗੱਲ ਕਹੀ, ਮੈਂ ਕਿਹਾ ਭੈ- ਮੂੰਹ ਭੈਣ ਦਾ ਮੂੰਹ ਚੜ ਕੇ ਬੋਲੇ ਮਾੜਾ ਮੋਟਾ ਯਾਰ।
ਤੁਸੀਂ ਤੁਸੀਂ ਐ ਕਰੋ,
ਮਨਦੀਪ, ਆਪਾਂ ਨੂੰ ਨਹੀਂ ਹੈਗੀ ਗੱਲ।
ਆਪਣੀ ਗੱਲ ਆਪ ਦੀ ਬਾਈ ਦੋ
ਮੇਰੀ ਗੱਲ ਸੁਣੋ,
ਉਹ ਮੇਰੀ ਗੱਲ ਸੁਣ।
ਕਰਦਾ ਹੁੰਦਾ ਤੂੰ।
ਕਿਸੇ ਦੇ ਸਾਹਮਣੇ ਬੋਲਦਾ ਤੈਨੂੰ?
ਕਿਆ ਮੈਂ ਤੈਨੂੰ ਮੈਂ ਕੋ ਕਿਹਾ?
ਕਿਹੜੇ ਸਾਹਮਣੇ? ਤੈਨੂੰ ਬਾਜ਼ਾਰ ਦੇ ਮੂਹਰੇ ਕਦੇ ਬੋਲਿਆ?
ਮੈਂ ਨਹੀਂ, ਤੈਨੂੰ ਮੈਂ ਕੋ ਕਿਹਾ? ਮੈਂ ਕਿਹਾ ਬਈ ਹੈ ਨਹੀਂ ਉਹਦੇ ਕੋਲ, ਆਹੀ ਗੱਲ ਕਹੀ ਤੈਨੂੰ ਮੈਂ।
ਮਾੜੀ ਜੀ ਜ਼ਬਾਨ ਸੰਭਾਲ ਕੇ ਬੋਲਿਆ ਕਰ ਬਾਹਰ ਦੀ
ਆਪ ਦਾ ਵੀ ਹਿਸਾਬ ਨਾਲ ਚੱਲੇਗਾ, ਜੇ ਜਾਂ ਆਪ ਬੋਲਦਾ ਹੁੰਦਾ ਹੋ ਜਾਂ ਦੂਏ
ਐ
ਬਾਹਰ ਯਾਰ।
ਤੋਂ।
ਐ ਕਰੋ, ਤੁਸੀਂ ਦੋਵੇਂ ਲੜ ਲਓ, ਮੈਂ pizza ਖਾਂਦਾ।
ਚੱਲ ਸਾਲਾ।
ਠੀਕ ਆ, ਲਾ ਲਓ, ਲਾ ਲਓ, ਕੋਈ ਚੱਕਰ ਨਹੀਂ।
ਭੈਣ ਤੋਂ ਦੀ ਦੁੱਕੀ ਦੀ ਅਕਲ ਨਹੀਂ ਹੈ ਸਾਲੇ ਨੂੰ।
ਆਹੋ,
ਚਲੋ ਤੁਸੀਂ ਲੜ ਲਓ, ਮੈਂ ਖਾਣਾ ਪੀਜ਼ਾ।
ਪਾ ਸਾਲੇ ਗੁਰਗੈ ਨੂੰ ਪਾ।
ਓਏ, ਨੰਬਰ ਲਿਖ।
ਉਹ ਜਾ ਪਰੇ।
ਕਿਹਦਾ ਨੰਬਰ ਲਗਾਉਣੇ ਨੂੰ ਫਿਰਦਾ ਤੂੰ?
ਉਹ ਜਨਾਨੀ ਉਹ ਵੀ।
ਉਹ ਸਾਲਿਆ।